ਉਧਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੇ ਸਰਹੱਦੀ ਖੇਤਰ ਵਿਖੇ ਪਹੁੰਚੇ ਨੇ। ਤਾਂ ਦੱਸਦੇ ਕਿ ਧਾਲੀਵਾਲ ਨੇ ਰਾਵੀ ਦਰਿਆ ਤੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿੱਤਾ ਹੈ। ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਰੇ ਦਰਿਆਵਾਂ ਵਿੱਚ ਹੜ੍ਹਾਂ ਕਾਰਨ ਹੋਣ ਵਾਲੇ ਨੁਕਸਾਨ ਦੇ ਰੋਕਣ ਦੇ ਵਿੱਚ ਲੱਗੇ ਹੋਏ ਨੇ। ਤਾਂ ਉਹਨਾਂ ਕਿਹਾ ਕਿ ਇਸ ਲਈ ਮੈਂ ਅਜਨਾਲਾ ਦੇ ਸਰਹੱਦੀ ਖੇਤਰ ਰਾਵੀ ਦਰਿਆ ਤੇ ਚੱਲ ਰਹੇ ਪੱਥਰਾਂ ਦੇ ਸਟੈਂਡ ਅਤੇ ਰਿਵਰਟਮੈਂਟ ਦੇ ਕੰਮ ਦਾ ਜਾਇਜ਼ਾ ਲੈਣ ਦੇ ਲਈ ਆਇਆ, ਜਿੱਥੇ ਕਿ ਹੜ੍ਹਾਂ ਦੇ ਦੌਰਾਨ ਸਾਡੇ ਬੀਐਸਐਫ ਦੇ ਜਵਾਨ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਦੇਸ਼ ਦੀ ਰੱਖਿਆ ਕਰਦੇ ਨੇ। ਉਹਨਾਂ ਬਾਰੇ ਸੋਚਦੇ ਹੋਏ ਮੁੱਖ ਮੰਤਰੀ ਨੇ ਦਰਿਆਵਾਂ ਦੇ ਕੰਢੇ ਇਹ ਕੰਮ ਕੀਤਾ।
ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਪੰਜ ਗਰਾਈ ਵਾਲਾ ਵਿਧਾਨ ਸਭਾ ਹਲਕਾ ਅਜਨਾਲੇ ਦਾ ਪਿੰਡ ਹੈ ਤੇ ਬੀਐਸਐਫ ਦੀ ਚੌਂਕੀ ਹੈ। ਇਹ ਆਪਾਂ ਬਿਲਕੁਲ ਪਾਕਿਸਤਾਨ ਦੀ ਦੁਕਾਨ ਸਾਹਮਣੇ ਪਾਕਿਸਤਾਨ ਹੈ, ਬਸ ਪਾਕਿਸਤਾਨ ਤੇ ਖੜੇ ਸਮਝ ਲਓ ਦੁਕਾਨ। ਇੱਥੋਂ ਕੀ ਦੇਖਣ ਕੀ ਆਇਆ ਕਿ ਇੱਧਰੋਂ ਰਾਵੀ ਜਿਹੜਾ ਦਰਿਆ ਆ, ਇਹ ਸੱਪ ਦੀ ਤੌਰ ਤੇ ਚੱਲਦਾ। ਇਹ ਪਿੱਛੋਂ ਜਿਹੜਾ ਪਾਕਿਸਤਾਨ ਚੱਲ ਜਾਂਦਾ, ਇੱਥੋਂ ਮੁੜ ਕੇ ਆਉਂਦਾ। ਫਿਰ ਜਦੋਂ ਇਹ ਮੁੜ ਕੇ ਆਉਂਦਾ, ਇਹ ਫਿਰ ਬਹੁਤ ਸਪੀਡ ਨਾਲ ਆਉਂਦਾ। ਇਹਦੇ ਚ ਪਾਣੀ ਇੰਨਾ ਜ਼ਿਆਦਾ ਹੁੰਦਾ ਕਿ ਇੱਥੇ ਖਲੋਤਾ ਨਹੀਂ ਜਾਂਦਾ ਜਿੱਥੇ ਆਪਾਂ ਖਲੋਤੇ, ਇੱਥੇ ਪਾਣੀ ਪਾਣੀ ਹੋ ਜਾਂਦਾ। ਅੱਜ ਪਾਣੀ ਜਿਹੜਾ ਦਸ ਹਜ਼ਾਰ ਕਿਊਸਕ ਆ, ਪਿਛਲੇ ਸਾਲ ਸਵਾ ਦੋ ਲੱਖ ਕਿਊਸਕ ਪਾਣੀ ਆ ਗਿਆ। ਮਤਲਬ ਇੰਨਾ ਪਾਣੀ ਸਵਾ ਦੋ ਲੱਖ ਸੀਗਾ, ਪਾਣੀ ਪਾਣੀ ਸਭ ਹਰ ਪਾਸੇ। ਉਹ ਵੇਖਣੇ ਆਇਆ ਪਿਓ ਆਪਾਂ ਆਪਣੇ ਸਫਾਦ ਜਿਹੜੇ ਆ ਉਹ ਬੰਨੇ ਪੱਥਰ ਦੇ ਤੋਰ। ਇੱਧਰੋਂ ਤੇ ਪਾਣੀ ਮਤਲਬ ਇੱਧਰੋਂ ਢਾਹ ਲਾਉਣੀ ਢਾਤੀ ਆ, ਢਾਹ ਲੱਗਦੀ ਆਪਣੀ ਜ਼ਮੀਨ ਨੂੰ। ਕਾਫੀ ਜ਼ਮੀਨ ਪਿਛਲੀ ਤਾਂ ਆਪਣੀ ਆ ਗਈ ਇਹਦੇ ਵਿੱਚ, ਦਰਿਆ ਲੈ ਗਿਆ ਖਿੱਚ ਕੇ। ਪਰ ਹੁਣ ਘਮਰਾਵਾਂ ਦੇ ਪਿੰਡ ਦੀ ਇੱਕ ਪ੍ਰੋਬਲਮ ਆ, ਉਹਦਾ ਇੱਕ ਐਸਟੀਮੇਟ ਭੇਜਿਆ ਸਰ, ਤੇ ਉਹ ਮੈਂ ਜਾ ਕੇ ਹੁਣ ਮਿਨਿਸਟਰ ਸਾਹਿਬ ਨਾਲ ਗੱਲ ਕਰਦਾ, ਉਹਦਾ ਥੋੜਾ ਫੰਡ ਆਉਣ ਵਾਲਾ। ਬਸ ਜੇ ਅਸੀਂ ਉਹ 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 ਕਰਤਾ ਪੰਜ ਸੱਤ ਦਿਨ ਦੇ ਵਿੱਚ, ਤੇ ਫਿਰ ਇੱਧਰੋਂ ਸਾਰਾ ਏਰੀਆ ਜਿਹੜਾ ਸੇਫ ਹੋ ਜਾਊਗਾ। ਤੇ ਉਹ ਦੇਖਣ ਆਏ ਆ ਕਿਉਂਕਿ ਬੀਐਸਐਫ ਦੇ ਜਵਾਨ ਵੀ ਵਿਚਾਰੇ ਕਿੱਥੇ ਸਟਰਗਲ ਕਰਦੇ। ਇੱਥੇ ਰਾਤ ਪਹਿਰਾ ਦੇਣਾ ਕੋਈ ਸੌਖੀ ਗੱਲ ਹੈ? ਇੱਥੇ ਕੋਈ ਕੰਡਿਆਂ ਵਾਲੀ ਤਾਰ ਨਹੀਂ, ਕੁਛ ਨਹੀਂ। ਜਦੋਂ ਮਰਜ਼ੀ ਦੇਸ਼ ਵਿਰੋਧੀ ਅਨਸਰ ਜਿਹੜੇ ਇੱਥੋਂ ਲੰਘ ਸਕਦੇ, ਪਰ ਸਾਡੇ ਜਵਾਨ ਵਿਚਾਰੇ ਸਾਰੀ ਸਾਰੀ ਰਾਤ ਖੜੇ ਰਹਿੰਦੇ, ਕਈ ਤਾਂ ਪਾਣੀ 'ਚ ਖੜੇ ਰਹਿੰਦੇ, ਜਿੱਦਾਂ ਉਹ ਮੁੰਡਾ ਖੜਾ ਖੁਦ ਦਮ ਲੈ ਕੇ ਉੱਥੇ ਖੜਾ, ਤੇ ਕਈ ਤਾਂ ਅੱਗੇ ਜਾ ਕੇ ਅੰਦਰ ਵੱਧ 'ਚ ਜਾ ਕੇ ਖੜਨਾ ਪੈਂਦਾ ਰਾਤ ਨੂੰ, ਲਾਈਟਾਂ ਜਗਾਉਣੀਆਂ ਪੈਂਦੀਆਂ, ਉਹ ਲਾਈਟਾਂ ਲੱਗੀਆਂ, ਬਹੁਤ ਔਖੀ ਡਿਊਟੀ ਹੈ ਇਹਨਾਂ ਦੀ। ਸੋ ਉਹ ਮੈਂ ਦੇਖਣ ਆਇਆ ਸੀ ਕਿ ਮਤਲਬ ਹੜ੍ਹਾਂ ਤੋਂ ਪਹਿਲਾਂ ਆਪਾਂ ਦੇਖ ਲਈਏ ਕਿ ਕਿੱਥੇ ਕਿੱਥੇ ਸਾਡੀ ਕਿਤੇ ਕੁਝ ਕਮਜ਼ੋਰੀ ਹੈ ਤੇ ਉਹਨੂੰ ਕਿੱਦਾਂ ਕੰਟਰੋਲ ਕਰਨਾ, ਉਹ ਉਹ ਦੇਖਣਾ।
ਬੀਐਸਐਫ ਦੇ ਅਧਿਕਾਰੀਆਂ ਨੂੰ ਮਿਲੇ ਜੇ, ਉਹਨਾਂ ਦੀਆਂ ਨਾਲ ਵੀ ਗੱਲਬਾਤ ਕੀਤੀ ਹੈ?
ਕੀਤੀ ਗਈ ਹੈ।
ਹਾਂ, ਕਿਸਾਨਾਂ ਨੂੰ ਮਿਲੇ, ਕਿਉਂਕਿ ਇੱਥੇ ਕਿਸਾਨਾਂ ਦੀ, ਇਹ ਦੇਖੋ ਮੇਰੇ ਲਾਗੇ ਕਿਸਾਨ ਖੜਾ ਕਮਰਾ, ਇਹਦਾ ਅੱਸੀ ਲੱਖ ਦਾ ਨੁਕਸਾਨ ਹੋ ਗਿਆ। ਇਹਦੀ ਜ਼ਮੀਨ ਉੱਥੋਂ ਅੱਗੋਂ ਦਰਿਆ ਸਾਰੀ ਆਪਣੇ 'ਚ ਖਿੱਚ ਕੇ ਲੈ ਗਿਆ। ਸਮਝਦੇ ਕਿ ਗੱਲ? ਔਰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ ਸੀਗਾ ਕਿ ਇੱਕ ਇੰਡੀਆ ਗਵਰਨਮੈਂਟ ਨਾਲ ਗੱਲ ਕਰਕੇ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਹੁੰਦਾ, ਵੀ ਜਿਹੜੇ ਆਪਾਂ ਮੁਆਵਜ਼ਾ ਦਿੰਦੇ ਹਾਂ, ਜਿੱਥੇ ਹੜ੍ਹ ਮਾਰ ਕਰ ਗਿਆ, ਕੋਈ ਫਸਲ ਬਰਬਾਦ ਹੋ ਗਈ, ਕੁਛ ਹੋ ਗਿਆ, ਘੱਟ ਹੱਟ ਗਿਆ, ਉਹ ਤਾਂ ਪੈਸੇ ਦੇ ਦਿੰਦੇ ਆ, ਪਰ ਕਾਨੂੰਨ ਦੇ ਵਿੱਚ ਇੱਕ ਸੋਧ ਕਰੋ ਕਿ ਜਿਹੜੀ ਕਿਸਾਨਾਂ ਦੀ ਜ਼ਮੀਨ ਦਰਿਆ ਲੈ ਜਾਂਦਾ, ਉਹ ਵੀ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਉਹ ਸੀਐਮ ਸਾਹਿਬ ਨੇ ਦਿੱਲੀ ਉਹ ਭੇਜਿਆ। ਦਿੱਲੀ ਉਹਨਾਂ ਨੇ ਜਿਹੜੇ ਪਹਿਲੇ ਮਿਨਿਸਟਰ ਸੀਗੇ, ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਵੀ ਇਹਦਾ ਕੀਤਾ ਜਾਵੇ, ਔਰ ਮੈਂ ਵੀ ਐਗਰੀਕਲਚਰ ਮਿਨਿਸਟਰ ਆਫ ਇੰਡੀਆ ਨਾਲ ਉਦੋਂ ਗੱਲ ਕੀਤੀ ਸੀ ਕਿ ਸਾਨੂੰ ਇਹਦਾ ਕੋਈ ਸੋਲੂਸ਼ਨ ਕੱਢ ਕੇ ਦਿਓ, ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਰੋੜ ਕੇ ਲੈ ਜਾਂਦੀ। ਸੋ ਇਹਦੇ ਲਈ ਆਪਾਂ ਫਾਈਟ ਜਿਹੜੀ ਕਰ ਰਹੇ, ਜੇ ਹੁਣ ਵੀ ਲੋੜ ਪਈ ਤੇ ਸੀਐਮ ਸਾਹਿਬ ਤੇਈ ਤਰੀਕ ਨੂੰ ਅੰਮ੍ਰਿਤਸਰ ਆ ਰਹੇ, ਉਹਨਾਂ ਨੂੰ ਪੁੱਛਾਂਗੇ ਕਿ ਜੇ ਮਤਲਬ ਤੁਹਾਡੀ ਗੱਲ ਹੋਈ ਹੈ ਤੇ ਆਪ ਜਾ ਕੇ ਦਿੱਲੀ ਪੈਰਵਾਈ ਕਰਕੇ, ਕਿਉਂਕਿ ਮੇਰੇ ਮਨ 'ਚ ਆ ਕਿ ਜਦ ਆਪਣੇ ਸੈਂਕੜੇ ਕਿਸਾਨ ਦੇ ਉੱਪਰ ਗੁਰਦਾਸਪੁਰ ਤੋਂ ਲੈ ਕੇ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ ਗਈ, ਦਰਿਆ ਲੈ ਕੇ ਵਿਚਾਰਿਆਂ ਨੂੰ ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ, ਕੁਝ ਨਹੀਂ ਮਿਲਣਾ। ਪਿਛਲੀ ਵਾਰ ਤਾਂ ਇੱਥੇ ਏਡੇ ਏਡੇ ਵੱਡੇ ਪਪਲਰ ਸੀਗੇ, ਉਹ ਵੀ ਇਹਨਾਂ ਦੇ ਵਿੱਚੇ ਲੈ ਗਏ। ਮੈਂ ਉੱਥੇ ਹੀ ਮੇਰੇ ਹੁੰਦਿਆਂ ਢਾਹ ਲੱਗੀ, ਮੇਰੇ ਹੁੰਦਿਆਂ ਰੁੱਖ ਡੇਗਦੇ ਜਾਂਦੇ ਤੇ ਰੋਣ ਨਿਕਲਦਾ ਆਪਣਾ ਵੀ ਯਾਰ ਕਿਸਾਨ ਦਾ ਕੀ ਬਣਿਆ, ਸਮਝਦੇ ਕਿ ਨਹੀਂ? ਸੋ ਮੈਂ ਉਹੀ ਦੇਖਣ ਆਇਆ ਵੀ ਜੇ ਐਤਕਾਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਉਹਦਾ ਮਤਲਬ ਹੱਲ ਕੀ ਕਰਨਾ, ਉਹਦਾ ਮੁਕਾਬਲਾ ਕਿੱਦਾਂ ਕਰਨਾ। ਸੋ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਨੁਕਸਾਨ ਜਿਹੜਾ ਉਹਦੀ ਪੂਰਤੀ ਕਰਨੀ ਸਾਡੀ ਡਿਊਟੀ ਹੈ, ਤੇ ਆਪਾਂ ਕਾਫੀ ਕੁਝ ਕਰ ਰਹੇ ਹਾਂ, ਪਰ ਇਹਨਾਂ ਦਾ ਜਿੰਨਾ ਚਿਰ ਤੱਕ ਜਿਹੜੀ ਦਰਿਆ ਬੁਰਦ ਉਹਨੂੰ ਕਹਿੰਦੇ ਜ਼ਮੀਨ ਨੂੰ, ਉਹ ਮਤਲਬ ਇਹ ਮਾਲ ਮਹਿਕਮੇ ਦੇ ਵਿੱਚ ਆ, ਜਿੰਨਾ ਚਿਰ ਤੱਕ ਦਰਿਆ ਬੁਰਦ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਮਿਲਦਾ, ਓਨੇ ਚਿਰ ਤੱਕ ਕੋਈ ਗੱਲ ਨਹੀਂ ਕਿ ਉਹ ਮੁਆਵਜ਼ਾ ਦੇਣ ਲਈ ਉਹ ਮੈਂ ਸਟਰਗਲ ਕਰ ਰਿਹਾ ਕਿ ਆਪਣੇ ਬਾਰਡਰ ਦੇ ਉੱਤੇ ਜਿੰਨੀ ਇਹ ਜ਼ਮੀਨ ਹੈ, ਇਹਦੀ ਇਕੱਲੀ ਸਤਲੁਜ ਦੀ, ਬਿਆਸ ਦੀ।